ਨਿਹਾਲ।
ਸਤਿ ਸ੍ਰੀ ਅਕਾਲ। ਉਹਦਾ ਕੈਮਰੇ ਲੱਗੇ ਹੋਣੇ ਉੱਥੇ। ਥੋੜਾ ਉੱਚੀ ਕਰਦੀ।
ਆ ਬਸ ਧਰ ਧਰ ਧਰ।
ਕਰਦੀ।
ਇਹ ਨਿਕਲ ਆਉਣਾ ਤਾਂ।
ਹੁਣ ਇਹਦੇ ਨਾਲ ਮਿੱਟੀ ਠੋਕ ਠੋਕ ਕੇ ਪਾਉਣੀ ਹੈ।
ਪਾਸੇ ਪਾਸੇ ਦੀ।
ਪਾਸੇ।
ਇਹ ਮੈਂ ਕਹਿ ਕਰ ਲੈਣਾ।
ਊਧਮ ਸਿੰਘ ਐਮਸੀ, ਸਾਬਕਾ ਐਮਸੀ ਨੇ ਸਾਡੇ ਮਹੱਲਾ ਹਰਨਾਮਪੁਰਾ ਕੋਟਕਪੂਰਾ ਦੇ। ਉਹਨਾਂ ਦੇ ਸਤਿਕਾਰਯੋਗ ਮਾਤਾ ਸੁੰਦਰ ਕੌਰ ਜੀ ਦੀ ਜਦੋਂ ਅਚਾਨਕ ਡੈਥ ਹੋਈ ਸੀ ਤਾਂ ਉਸ ਵੇਲੇ ਵੀ ਉਹਨਾਂ ਨੇ ਆਕਸੀਜਨ ਲੋਕਾਂ ਨੂੰ ਮੁਹੱਈਆ ਕਰਵਾਉਣ ਲਈ ਨਿੰਮ ਦਾ ਬੂਟਾ ਲਾਇਆ ਸੀ। ਅੱਜ ਉਹਨਾਂ ਦੀ ਧਰਮ ਪਤਨੀ ਬੀਬੀ ਅੰਮ੍ਰਿਤ ਕੌਰ, ਜਿਹੜੇ ਇੱਥੋਂ ਸੁਖਮਣੀ ਸੇਵਾ ਸੁਸਾਇਟੀ ਦੇ ਮੈਂਬਰ ਵੀ ਸਨ, ਇਸ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਨੇ ਬਹੁਤ ਸੇਵਾਵਾਂ ਨਿਭਾਈਆਂ, ਬਹੁਤ ਉੱਚੀ ਸੁੱਚੀ ਸੋਚ ਦੇ ਮਾਲਕ ਸਨ। ਉਹਨਾਂ ਦੇ ਅਚਾਨਕ ਵਿਛੋੜੇ ਕਰਕੇ ਅੱਜ ਉਹਨਾਂ ਦੇ ਜਿਹੜਾ ਅੰਗੀਠਾ ਸਾਂਭਣ ਦੀ ਰਸਮ, ਦੇਖੋ ਫੁੱਲ ਨਹੀਂ ਚੁਗੇ ਗਏ, ਉਦੋਂ ਵੀ ਨਹੀਂ ਸੀ ਫੁੱਲ ਚੁਗੇ ਗਏ, ਅੱਜ ਵੀ ਨਹੀਂ ਚੁਗੇ ਗਏ, ਅੱਜ ਵੀ ਅੰਗੀਠਾ ਸਾਂਭਿਆ ਗਿਆ। ਸੋ ਇਸ ਪਰਿਵਾਰ ਦੀ ਇਹ ਸੋਚ ਹੈ ਕਿ ਸਾਡੇ ਪਾਣੀ ਗੰਦਲੇ ਹੋ ਰਹੇ ਨੇ, ਸਾਡੇ ਪਾਣੀ ਪਲੀਤ ਹੋ ਰਹੇ ਨੇ, ਸਾਡੇ ਪਾਣੀ ਖਤਮ ਹੋ ਰਹੇ ਨੇ, ਸਾਡੇ ਪਾਣੀ ਡੂੰਘੇ ਹੋ ਰਹੇ ਨੇ। ਇਸ ਲਈ ਉਹਨਾਂ ਨੇ ਕਿਹਾ ਜਿਹੜਾ ਅੱਜ ਬੋਹੜ ਦੇ ਦਰਖਤ ਦਾ ਬੂਟਾ ਲਾਇਆ, ਇਹ ਬੋਹੜ ਦਾ ਦਰਖਤ ਜਿਵੇਂ ਉੱਥੇ ਨਿੰਮ ਦਾ ਬੂਟਾ ਦੇ ਰਿਹਾ ਆਕਸੀਜਨ, ਉਵੇਂ ਬੋਹੜ ਦਾ ਬੂਟਾ ਆਕਸੀਜਨ ਦੇਊਗਾ। ਸੋ ਜਥੇਦਾਰ ਬਾਬਾ ਕੁਲਵੰਤ ਸਿੰਘ ਚਾਣਕੀਆ ਜੀ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ, ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਇਸ ਬੂਟੇ ਨੂੰ ਬਹੁਤ ਵੱਡਾ ਕਰਾਂਗੇ ਤੇ ਇਹ ਬੂਟਾ ਸਦਾ ਲਈ ਆਕਸੀਜਨ ਦਿੰਦਾ ਰਹੇਗਾ।